ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਅੱਜ ਸਾਡਾ ਜਿਹੜਾ ਚੈਨਲ ਸੀਗਾ ਸਰਗੁਣ ਵਲੌਗ YouTube ਤੇ YouTube ਤੇ ਚੈਨਲ ਆ ਸਰਗੁਣ ਵਲੌਗ, ਤੇ ਉਹਦਾ ਸਾਨੂੰ ਅੱਜ Google ਵੱਲੋਂ ਅ, ਜਿਹੜਾ ਕੋਡ ਆਉਣਾ ਹੁੰਦਾ ਉਹ ਕੋਡ ਆਇਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਦਾਂ ਦਾ ਹੁੰਦਾ ਉਹ ਕੋਡ, ਤੇ ਇਹਦੇ ਵਿੱਚ ਜਿਹੜਾ ਉਹ ਕੋਡ ਆ, ਤੇ ਇਹ ਸਾਨੂੰ ਤਕਰੀਬਨ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਵਿੱਚ ਆ ਗਿਆ। ਤੇ ਸ- ਮਤਲਬ ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਸਾਡੀ ਸਾਨੂੰ ਬਹੁਤ ਟਾਈਮ ਹੋ ਗਿਆ ਜੀ ਮਿਹਨਤ ਕਰਦੇ ਨੂੰ, ਤੇ ਅੱਜ ਸਾਨੂੰ ਇਹ ਕੋਡ ਆਇਆ। ਤੇ ਅੱਜ ਆਪਾਂ ਅ, ਮਨਪ੍ਰੀਤ ਮੇਰੀ ਵਾਈਫ ਇਹ ਚੈਨਲ ਚਲਾਉਂਦੀ ਆ ਸਰਗੁਣ ਵਲੌਗ, ਜਾ ਕੇ YouTube ਤੇ ਜਾ ਕੇ ਸਾਡਾ ਚੈਨਲ ਚੈੱਕ ਕਰੋ। ਤੇ ਮੈਨੂੰ ਉਮੀਦ ਆ ਤੁਹਾਨੂੰ ਸਾਡਾ ਜਿਹੜਾ ਚੈਨਲ 'ਚ ਵਲੌਗ ਪਾਉਂਦੇ ਹਾਂ ਅਸੀਂ ਜਾਂ ਜੋ ਵੀ ਅ, ਬੋਲੀਆਂ ਵਗੈਰਾ ਪਾਉਂਦੀ ਆ, ਤੁਹਾਨੂੰ ਵਧੀਆ ਲੱਗਣਗੀਆਂ। ਤੇ ਆਪਾਂ ਕਰਦੇ ਹਾਂ ਮਨਪ੍ਰੀਤ ਨਾਲ ਗੱਲਬਾਤ। ਤੇ ਅ, ਕਿਵੇਂ ਲੱਗ ਰਿਹਾ ਤੈਨੂੰ ਵੀ ਤੇਰਾ ਅੱਜ adesnce ਵਾਲਾ ਉਹ ਕੋਡ ਆਇਆ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜਾਂਦੀ ਆ। ਅੱਜ ਦਸ ਬਾਰਾਂ ਦਿਨਾਂ ਬਾਅਦ ਆਇਆ ਇਹ।
ਅੱਛਾ।
ਬਸ ਇਹੀ ਵੇਟ ਕਰਦੀ ਪਈ ਸੀ ਵੀ ਕਦੋਂ ਆਊਗਾ, ਅੱਜ Finally ਆ ਗਿਆ। ਬਹੁਤ ਜ਼ਿਆਦਾ ਖੁਸ਼ੀ ਹੋਈ ਜਾਂਦੀ ਆ।
ਤੇ ਅੱਜ ਅਸੀਂ ਇਹਦਾ ਕਰਾਂਗੇ ਤੇ ਅਕਾਊਂਟ ਨੰਬਰ ਵਿੱਚ ਉਹਦੇ ਐਡ ਹੋਊਗਾ। ਸੋ ਧੰਨਵਾਦ ਜੀ ਸਾਰਿਆਂ ਨੂੰ ਸਪੋਰਟ ਕਰਨ ਲਈ।
Thank you.